ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸ਼ਹੀਦ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਚੇਤਨਾ ਮਾਰਚ ਦਾ ਜਿਹੜਾ ਵਾ ਉਹ ਆਰੰਭ ਕੀਤਾ ਜਾਂਦਾ ਵਾ, ਅੱਜ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਚੱਲ ਕੇ ਅੰਮ੍ਰਿਤਸਰ ਤੋਂ ਵੱਖ-ਵੱਖ ਪੜਾਅ ਕੱਟਦੇ ਹੋਏ ਅੱਜ ਤਰਨਤਾਰਨ ਪਹੁੰਚਿਆ ਵਾ। ਇਹ ਅਗਲਾ ਪੜਾਅ ਜਿਹੜਾ ਵਾ ਜੰਡਿਆਲਾ ਰੋਡ ਕਰਮ ਸਿੰਘ ਹਾਲ ਤੋਂ ਹੁੰਦਾ ਹੋਇਆ, ਜੰਡਿਆਲਾ, ਜਲੰਧਰ, ਬਿਆਸ ਤੋਂ ਹੁੰਦਾ ਹੋਇਆ, ਰਾਤ ਦਾ ਵਿਸ਼ਰਾਮ ਜਿਹੜਾ ਵਾ ਇਹ ਅੰਬਾਲਾ ਗੁਰਦੁਆਰਾ ਮੰਜੀ ਸਾਹਿਬ ਵਿਖੇ ਹੋਵੇਗਾ। ਇਹ 26ਵਾਂ ਚੇਤਨਾ ਮਾਰਚ ਹਰ ਸਾਲ ਦੀ ਤਰ੍ਹਾਂ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। 3 ਸਤੰਬਰ ਨੂੰ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਪਹੁੰਚ ਕੇ ਸਮਾਪਤ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ।
ਉਤਸ਼ਾਹ ਸੰਗਤਾਂ ਦੇ ਵਿੱਚ ਜੀ?
ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਵਾ ਜੀ। ਸਾਡੇ ਨਾਲ ਸਾਡੀ ਸੁਸਾਇਟੀ ਦੇ ਬਹੁਤ ਸਹਿਯੋਗੀ, ਜਿਹੜੇ ਕਿ ਸਾਡੇ ਸੁਸਾਇਟੀ ਦੇ ਆਗੂ ਨੇ, ਸਰਦਾਰ ਜਗਚਰਨ ਸਿੰਘ ਜੀ ਜਨਰਲ ਸਕੱਤਰ, ਗੁਰਪ੍ਰੀਤ ਸਿੰਘ ਜੀ ਖਜ਼ਾਨਚੀ, ਸਰਪੰਚ ਸਾਂਗਣੇ ਤੋਂ, ਇਹਨਾਂ ਸਾਰਿਆਂ ਦੇ ਬੜੇ ਸਹਿਯੋਗ ਦੇ ਨਾਲ ਜਿਹੜਾ ਵਾ ਇਹ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਦਿੱਲੀ ਜਾਂਦਾ ਹੈ। ਇਹ ਦਿੱਲੀ ਜਿਹੜਾ ਵਾ 3 ਸਤੰਬਰ ਨੂੰ ਪਹੁੰਚੇਗਾ ਜੀ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਜਿਹੜਾ ਵਾ ਗੁਰੂ ਘਰ ਦੇ ਵਿੱਚ ਜਾ ਕੇ 5 ਤਰੀਕ ਨੂੰ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਵਾ ਮਨਾਵੋ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ।